ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਹੁਣ ਅਮਰੀਕਾ ਦੇ ਵਿੱਚ ਆਯਾਤ ਹੋਣ ਵਾਲੇ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। Trump ਨੇ ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਹ ਨਵਾਂ ਟੈਰਿਫ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਇਹ ਕਦਮ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਇੱਕ ਮੁਕਾਬਲੇਬਾਜ਼ੀ ਵਾਲਾ ਫਾਇਦਾ ਦੇ ਸਕਦਾ ਹੈ, ਕਿਉਂਕਿ ਆਯਾਤ ਕੀਤੇ ਗਏ ਟਰੱਕਾਂ ਦੀਆਂ ਕੀਮਤਾਂ ਵਧਣਗੀਆਂ। ਹਾਲਾਂਕਿ ਇਸ ਫੈਸਲੇ ਦਾ ਵਾਹਨ ਨਿਰਮਾਤਾਵਾਂ, ਸਪਲਾਈ ਚੇਨਾਂ ਅਤੇ ਸੰਬੰਧਿਤ ਉਦਯੋਗਾਂ ਉੱਤੇ ਵੀ ਪ੍ਰਭਾਵ ਪਵੇਗਾ, ਜੋ ਪਹਿਲਾਂ ਹੀ ਉੱਚ ਉਤਪਾਦਨ ਲਾਗਤਾਂ ਅਤੇ ਮੰਗ ਦੇ ਵਿੱਚ ਗਿਰਾਵਟ ਦੇ ਨਾਲ ਜੂਝ ਰਹੇ ਨੇ। ਇਹ ਕਦਮ ਕੈਨੇਡਾ ਅਤੇ ਮੈਕਸੀਕੋ ਵਰਗੇ ਪ੍ਰਮੁੱਖ ਅਮਰੀਕੀ ਵਪਾਰਕ ਭਾਈਵਾਲਾਂ ਦੇ ਨਾਲ ਵਪਾਰਕ ਸੰਬੰਧਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕੈਨੇਡਾ, ਜੋ ਕਿ ਅਮਰੀਕੀ ਟਰੱਕਾਂ ਦਾ ਇੱਕ ਵੱਡਾ ਸਪਲਾਇਰ ਹੈ, ਉਹ ਪਹਿਲਾਂ ਹੀ ਇਹਨਾਂ ਟੈਰਿਫਾਂ ਦੇ ਵਿਰੁੱਧ ਪ੍ਰਤੀਕਿਰਿਆਵਾਂ ਦੇ ਚੁੱਕਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੇ ਸੰਯੁਕਤ ਰਾਜ ਅਮਰੀਕਾ ਦੇ ਵਿੱਚੋਂ ਆਯਾਤ ਕੀਤੇ ਜਾਣ ਵਾਲੇ ਦਰਮਿਆਨੇ ਅਤੇ ਭਾਰੀ ਡਿਊਟੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਹ ਜਾਣਕਾਰੀ Trump ਨੇ ਆਪਣੇ social media platform Truth Social ਉੱਤੇ ਸਾਂਝੀ ਕੀਤੀ ਹੈ, ਜੋ ਕਿ ਅਮਰੀਕੀ ਨਿਰਮਾਣ ਨੂੰ ਮਜ਼ਬੂਤ ਕਰਨ ਅਤੇ ਘਰੇਲੂ ਉਦਯੋਗਾਂ ਦੀ ਰੱਖਿਆ ਦੇ ਲਈ ਆਪਣੇ ਨਿਰੰਤਰ ਯਤਨਾਂ ਦੇ ਹਿੱਸੇ ਵਜੋਂ ਹੈ। Trump ਨੇ ਕਿਹਾ, ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਦੂਜੇ ਦੇਸ਼ਾਂ ਤੋਂ ਸੰਯੁਕਤ ਰਾਜ ਅਮਰੀਕਾ ਆਉਣ ਵਾਲੇ ਸਾਰੇ ਦਰਮਿਆਨੀ ਅਤੇ ਭਾਰੀ ਡਿਊਟੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਦੀ ਦਰ ਦੇ ਨਾਲ ਟੈਰਿਫ ਲਗਾਇਆ ਜਾਵੇਗਾ। ਇਸ ਫੈਸਲੇ ਨੂੰ ਅਕਤੂਬਰ ਤੋਂ ਪਿੱਛੇ ਧੱਕ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਉਸਨੇ ਕਿਹਾ ਸੀ ਕਿ ਇਸ ਫੈਸਲੇ ਦਾ ਉਦੇਸ਼ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਅਣਉਚਿਤ ਬਾਹਰੀ ਮੁਕਾਬਲੇ ਤੋਂ ਬਚਾਉਣਾ ਹੈ। Trump ਨੇ ਕਿਹਾ ਸੀ ਪਿਛਲੀ ਵਾਰ ਕਿ ਸਾਡੇ ਮਹਾਨ ਭਾਰੀ ਟਰੱਕ ਨਿਰਮਾਤਾਵਾਂ ਨੂੰ ਅਣਉਚਿਤ ਬਾਹਰੀ ਮੁਕਾਬਲੇ ਤੋਂ ਬਚਾਉਣ ਦੇ ਲਈ ਮੈਂ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚ ਬਣੇ ਸਾਰੇ ਭਾਰੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਵਾਂਗਾ। ਤੇ ਨਾਲ ਹੀ ਹੁਣ Trump ਨੇ ਅੱਗੇ ਕਿਹਾ ਹੈ ਕਿ ਇਸ ਕਦਮ ਦੇ ਨਾਲ ਪੀਟਰਬਿਲਟ, ਕੇਨਵਰਥ, ਫਰੇਟਲਾਈਨਰ ਅਤੇ ਮੈਕ ਟਰੱਕ ਵਰਗੀਆਂ ਵੱਡੀਆਂ ਅਮਰੀਕੀ ਟਰੱਕ ਕੰਪਨੀਆਂ ਦੀ ਮਦਦ ਮਿਲੇਗੀ। Trump ਨੇ ਕਿਹਾ, ਇਸ ਲਈ ਸਾਡੇ ਮਹਾਨ ਵੱਡੇ ਟਰੱਕ ਕੰਪਨੀ ਨਿਰਮਾਤਾਵਾਂ ਜਿਵੇਂ ਕਿ ਪੀਟਰਬਿਲਟ, ਕੇਨਵਰਥ, ਫਰੇਟਲਾਈਨਰ, ਮੈਕ ਟਰੱਕ ਅਤੇ ਹੋਰ ਬਾਹਰੀ ਰੁਕਾਵਟਾਂ ਦੇ ਹਮਲੇ ਤੋਂ ਸੁਰੱਖਿਅਤ ਰਹਿਣਗੇ। ਸਾਨੂੰ ਆਪਣੇ ਟਰੱਕਰਾਂ ਨੂੰ ਕਈ ਕਾਰਨਾਂ ਕਰਕੇ, ਪਰ ਸਭ ਤੋਂ ਵੱਧ ਰਾਸ਼ਟਰੀ ਸੁਰੱਖਿਆ ਦੇ ਉਦੇਸ਼ਾਂ ਦੇ ਲਈ ਵਿੱਤੀ ਤੌਰ ਤੇ ਸਿਹਤਮੰਦ ਅਤੇ ਮਜ਼ਬੂਤ ਹੋਣ ਦੀ ਲੋੜ ਹੋਵੇਗੀ। ਇਸ ਕਦਮ ਦਾ ਉਦੇਸ਼ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਵਿਦੇਸ਼ੀ ਮੁਕਾਬਲੇ ਤੋਂ ਬਚਾਉਣਾ ਹੈ ਅਤੇ Trump ਦੇ ਵਿਆਪਕ ਸੁਰੱਖਿਆਵਾਦੀ ਵਪਾਰ ਏਜੰਡੇ ਦਾ ਹਿੱਸਾ ਹੈ। ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੇ ਕਦਮ ਦੇ ਨਾਲ ਡਿਲੀਵਰੀ ਟਰੱਕ, ਕੂੜਾ ਟਰੱਕ, ਜਨਤਕ ਉਪਯੋਗਤਾ ਟਰੱਕ, ਆਵਾਜਾਈ ਅਤੇ ਸ਼ਟਲ ਬੱਸਾਂ, ਸਕੂਲ ਬੱਸਾਂ, ਅਰਧ ਟਰੱਕ ਅਤੇ ਹੋਰ ਭਾਰੀ ਡਿਊਟੀ ਵੋਕੇਸ਼ਨਲ ਵਾਹਨ ਪ੍ਰਭਾਵਿਤ ਹੋਣਗੇ। ਮੈਕਸੀਕੋ, ਕੈਨੇਡਾ, ਜਾਪਾਨ, ਜਰਮਨੀ ਅਤੇ ਫਿਨਲੈਂਡ ਅਮਰੀਕਾ ਨੂੰ ਟਰੱਕ ਨਿਰਯਾਤ ਕਰਨ ਵਾਲੇ ਪੰਜ ਪ੍ਰਮੁੱਖ ਦੇਸ਼ ਨੇ। ਟੈਰਿਫ ਵਪਾਰ ਦੇ ਵਿੱਚ ਵਿਘਨ ਪਾ ਸਕਦਾ ਹੈ ਅਤੇ ਸਟੈਲੈਂਟਿਸ ਵਰਗੀਆਂ ਕੰਪਨੀਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ, ਜੋ ਕਿ ਮੈਕਸੀਕੋ ਦੇ ਵਿੱਚ ਹੈਵੀ ਡਿਊਟੀ ਰੈਮ ਟਰੱਕ ਅਤੇ ਵਪਾਰਕ ਵੈਨਾਂ ਦਾ ਉਤਪਾਦਨ ਕਰਦੀ ਹੈ। ਸੰਯੁਕਤ ਰਾਜ ਮੈਕਸੀਕੋ ਕੈਨੇਡਾ ਸਮਝੌਤੇ ਦੇ ਤਹਿਤ ਜੇਕਰ ਕਿਸੇ ਭਾਰੀ ਟਰੱਕ ਦੀ ਕੀਮਤ ਦਾ ਘੱਟੋ-ਘੱਟ ਚੌਂਹਠ ਪ੍ਰਤੀਸ਼ਤ ਉੱਤਰੀ ਅਮਰੀਕਾ ਤੋਂ ਆਉਂਦਾ ਹੈ, ਤਾਂ ਦਰਮਿਆਨੇ ਅਤੇ ਭਾਰੀ ਡਿਊਟੀ ਟਰੱਕ ਟੈਰਿਫ ਮੁਕਤ ਆਉਂਦੇ ਨੇ।
ਦੱਸ ਦਈਏ, ਇਹ ਕਦਮ Trump ਦੇ ਸੁਰੱਖਿਆਵਾਦੀ ਵਪਾਰ ਏਜੰਡੇ ਦਾ ਹਿੱਸਾ ਹੈ, ਜਿਸ ਦਾ ਉਦੇਸ਼ ਘਰੇਲੂ ਉਤਪਾਦਨ ਨੂੰ ਉਤਸ਼ਾਹਿਤ ਕਰਨਾ ਹੈ ਅਤੇ ਅਮਰੀਕੀ ਨਿਰਮਾਤਾਵਾਂ ਨੂੰ ਵਿਦੇਸ਼ੀ ਮੁਕਾਬਲੇ ਤੋਂ ਬਚਾਉਣਾ ਹੈ। ਕੁਝ ਉਦਯੋਗ ਸਮੂਹ ਜਿਵੇਂ ਕਿ ਕੋਲੀਸ਼ਨ ਫਾਰ ਏ ਪ੍ਰੋਸਪਰਸ ਅਮਰੀਕਾ ਇਹ ਕਦਮ ਦਾ ਸਵਾਗਤ ਅਮਰੀਕੀ ਕਾਮਿਆਂ ਅਤੇ ਨਿਰਮਾਤਾਵਾਂ ਦੀ ਜਿੱਤ ਵਜੋਂ ਕਰਦੇ ਨੇ। ਹੋਰ ਜਿਵੇਂ ਕਿ U S chamber of commerce ਨੇ ਵਪਾਰ ਅਤੇ ਆਰਥਿਕਤਾ ਤੇ ਸੰਭਾਵੀ ਨਕਾਰਾਤਮਕ ਪੈਚ ਸੰਭਾਵੀ ਨਕਾਰਾਤਮਕ ਪ੍ਰਭਾਵ ਦਾ ਹਵਾਲਾ ਦਿੰਦੇ ਹੋਏ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਹੁਣ ਅਮਰੀਕਾ ਦੇ ਵਿੱਚ ਆਯਾਤ ਹੋਣ ਵਾਲੇ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। Trump ਨੇ ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਹ ਨਵਾਂ ਟੈਰਿਫ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਇਹ ਕਦਮ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਇੱਕ ਮੁਕਾਬਲੇਬਾਜ਼ੀ ਵਾਲਾ ਫਾਇਦਾ ਦੇ ਸਕਦਾ ਹੈ, ਕਿਉਂਕਿ ਆਯਾਤ ਕੀਤੇ ਗਏ ਟਰੱਕਾਂ ਦੀਆਂ ਕੀਮਤਾਂ ਵਧਣਗੀਆਂ। ਹਾਲਾਂਕਿ ਇਸ ਫੈਸਲੇ ਦਾ ਵਾਹਨ ਨਿਰਮਾਤਾਵਾਂ, ਸਪਲਾਈ ਚੇਨਾਂ ਅਤੇ ਸੰਬੰਧਿਤ ਉਦਯੋਗਾਂ ਉੱਤੇ ਵੀ ਪ੍ਰਭਾਵ ਪਵੇਗਾ, ਜੋ ਪਹਿਲਾਂ ਹੀ ਉੱਚ ਉਤਪਾਦਨ ਲਾਗਤਾਂ ਅਤੇ ਮੰਗ ਦੇ ਵਿੱਚ ਗਿਰਾਵਟ ਦੇ ਨਾਲ ਜੂਝ ਰਹੇ ਨੇ। ਇਹ ਕਦਮ ਕੈਨੇਡਾ ਅਤੇ ਮੈਕਸੀਕੋ ਵਰਗੇ ਪ੍ਰਮੁੱਖ ਅਮਰੀਕੀ ਵਪਾਰਕ ਭਾਈਵਾਲਾਂ ਦੇ ਨਾਲ ਵਪਾਰਕ ਸੰਬੰਧਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕੈਨੇਡਾ, ਜੋ ਕਿ ਅਮਰੀਕੀ ਟਰੱਕਾਂ ਦਾ ਇੱਕ ਵੱਡਾ ਸਪਲਾਇਰ ਹੈ, ਉਹ ਪਹਿਲਾਂ ਹੀ ਇਹਨਾਂ ਟੈਰਿਫਾਂ ਦੇ ਵਿਰੁੱਧ ਪ੍ਰਤੀਕਿਰਿਆਵਾਂ ਦੇ ਚੁੱਕਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ Trump ਨੇ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੇ ਸੰਯੁਕਤ ਰਾਜ ਅਮਰੀਕਾ ਦੇ ਵਿੱਚੋਂ ਆਯਾਤ ਕੀਤੇ ਜਾਣ ਵਾਲੇ ਦਰਮਿਆਨੇ ਅਤੇ ਭਾਰੀ ਡਿਊਟੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਹ ਜਾਣਕਾਰੀ Trump ਨੇ ਆਪਣੇ social media platform Truth Social ਉੱਤੇ ਸਾਂਝੀ ਕੀਤੀ ਹੈ, ਜੋ ਕਿ ਅਮਰੀਕੀ ਨਿਰਮਾਣ ਨੂੰ ਮਜ਼ਬੂਤ ਕਰਨ ਅਤੇ ਘਰੇਲੂ ਉਦਯੋਗਾਂ ਦੀ ਰੱਖਿਆ ਦੇ ਲਈ ਆਪਣੇ ਨਿਰੰਤਰ ਯਤਨਾਂ ਦੇ ਹਿੱਸੇ ਵਜੋਂ ਹੈ। Trump ਨੇ ਕਿਹਾ, ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਦੂਜੇ ਦੇਸ਼ਾਂ ਤੋਂ ਸੰਯੁਕਤ ਰਾਜ ਅਮਰੀਕਾ ਆਉਣ ਵਾਲੇ ਸਾਰੇ ਦਰਮਿਆਨੀ ਅਤੇ ਭਾਰੀ ਡਿਊਟੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਦੀ ਦਰ ਦੇ ਨਾਲ ਟੈਰਿਫ ਲਗਾਇਆ ਜਾਵੇਗਾ। ਇਸ ਫੈਸਲੇ ਨੂੰ ਅਕਤੂਬਰ ਤੋਂ ਪਿੱਛੇ ਧੱਕ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਉਸਨੇ ਕਿਹਾ ਸੀ ਕਿ ਇਸ ਫੈਸਲੇ ਦਾ ਉਦੇਸ਼ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਅਣਉਚਿਤ ਬਾਹਰੀ ਮੁਕਾਬਲੇ ਤੋਂ ਬਚਾਉਣਾ ਹੈ। Trump ਨੇ ਕਿਹਾ ਸੀ ਪਿਛਲੀ ਵਾਰ ਕਿ ਸਾਡੇ ਮਹਾਨ ਭਾਰੀ ਟਰੱਕ ਨਿਰਮਾਤਾਵਾਂ ਨੂੰ ਅਣਉਚਿਤ ਬਾਹਰੀ ਮੁਕਾਬਲੇ ਤੋਂ ਬਚਾਉਣ ਦੇ ਲਈ ਮੈਂ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚ ਬਣੇ ਸਾਰੇ ਭਾਰੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਵਾਂਗਾ। ਤੇ ਨਾਲ ਹੀ ਹੁਣ Trump ਨੇ ਅੱਗੇ ਕਿਹਾ ਹੈ ਕਿ ਇਸ ਕਦਮ ਦੇ ਨਾਲ ਪੀਟਰਬਿਲਟ, ਕੈਨਵਰਥ, ਫਰੇਟਲਾਈਨਰ ਅਤੇ ਮੈਕ ਟਰੱਕ ਵਰਗੀਆਂ ਵੱਡੀਆਂ ਅਮਰੀਕੀ ਟਰੱਕ ਕੰਪਨੀਆਂ ਦੀ ਮਦਦ ਮਿਲੇਗੀ। Trump ਨੇ ਕਿਹਾ, ਇਸ ਲਈ ਸਾਡੇ ਮਹਾਨ ਵੱਡੇ ਟਰੱਕ ਕੰਪਨੀ ਨਿਰਮਾਤਾਵਾਂ ਜਿਵੇਂ ਕਿ ਪੀਟਰਬਿਲਟ, ਕੈਨਵਰਥ, ਫਰੇਟਲਾਈਨਰ, ਮੈਕ ਟਰੱਕ ਅਤੇ ਹੋਰ ਬਾਹਰੀ ਰੁਕਾਵਟਾਂ ਦੇ ਹਮਲੇ ਤੋਂ ਸੁਰੱਖਿਅਤ ਰਹਿਣਗੇ। ਸਾਨੂੰ ਆਪਣੇ ਟਰੱਕਰਾਂ ਨੂੰ ਕਈ ਕਾਰਨਾਂ ਕਰਕੇ, ਪਰ ਸਭ ਤੋਂ ਵੱਧ ਰਾਸ਼ਟਰੀ ਸੁਰੱਖਿਆ ਦੇ ਉਦੇਸ਼ਾਂ ਦੇ ਲਈ ਵਿੱਤੀ ਤੌਰ ਤੇ ਸਿਹਤਮੰਦ ਅਤੇ ਮਜ਼ਬੂਤ ਹੋਣ ਦੀ ਲੋੜ ਹੋਵੇਗੀ। ਇਸ ਕਦਮ ਦਾ ਉਦੇਸ਼ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਵਿਦੇਸ਼ੀ ਮੁਕਾਬਲੇ ਤੋਂ ਬਚਾਉਣਾ ਹੈ ਅਤੇ Trump ਦੇ ਵਿਆਪਕ ਸੁਰੱਖਿਆਵਾਦੀ ਵਪਾਰ ਏਜੰਡੇ ਦਾ ਹਿੱਸਾ ਹੈ। ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੇ ਕਦਮ ਦੇ ਨਾਲ ਡਿਲੀਵਰੀ ਟਰੱਕ, ਕੂੜਾ ਟਰੱਕ, ਜਨਤਕ ਉਪਯੋਗਤਾ ਟਰੱਕ, ਆਵਾਜਾਈ ਅਤੇ ਸ਼ਟਲ ਬੱਸਾਂ, ਸਕੂਲ ਬੱਸਾਂ, ਅਰਧ ਟਰੱਕ ਅਤੇ ਹੋਰ ਭਾਰੀ ਡਿਊਟੀ ਵੋਕੇਸ਼ਨਲ ਵਾਹਨ ਪ੍ਰਭਾਵਿਤ ਹੋਣਗੇ।
ਮੈਕਸੀਕੋ, ਕੈਨੇਡਾ, ਜਾਪਾਨ, ਜਰਮਨੀ ਅਤੇ ਫਿਨਲੈਂਡ ਅਮਰੀਕਾ ਨੂੰ ਟਰੱਕ ਨਿਰਯਾਤ ਕਰਨ ਵਾਲੇ ਪੰਜ ਪ੍ਰਮੁੱਖ ਦੇਸ਼ ਨੇ। ਟੈਰਿਫ ਵਪਾਰ ਦੇ ਵਿੱਚ ਵਿਘਨ ਪਾ ਸਕਦਾ ਹੈ ਅਤੇ ਸਟੈਲੈਂਟਿਸ ਵਰਗੀਆਂ ਕੰਪਨੀਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ, ਜੋ ਕਿ ਮੈਕਸੀਕੋ ਦੇ ਵਿੱਚ ਹੈਵੀ ਡਿਊਟੀ ਰੈਮ ਟਰੱਕ ਅਤੇ ਵਪਾਰਕ ਵੈਨਾਂ ਦਾ ਉਤਪਾਦਨ ਕਰਦੀ ਹੈ। ਸੰਯੁਕਤ ਰਾਜ ਮੈਕਸੀਕੋ ਕੈਨੇਡਾ ਸਮਝੌਤੇ ਦੇ ਤਹਿਤ ਜੇਕਰ ਕਿਸੇ ਭਾਰੀ ਟਰੱਕ ਦੀ ਕੀਮਤ ਦਾ ਘੱਟੋ-ਘੱਟ ਚੌਂਹਠ ਪ੍ਰਤੀਸ਼ਤ ਉੱਤਰੀ ਅਮਰੀਕਾ ਤੋਂ ਆਉਂਦਾ ਹੈ, ਤਾਂ ਦਰਮਿਆਨੇ ਅਤੇ ਭਾਰੀ ਡਿਊਟੀ ਟਰੱਕ ਟੈਰਿਫ ਮੁਕਤ ਆਉਂਦੇ ਨੇ। ਦੱਸ ਦਈਏ, ਇਹ ਕਦਮ ਟਰੰਪ ਦੇ ਸੁਰੱਖਿਆਵਾਦੀ ਵਪਾਰ ਏਜੰਡੇ ਦਾ ਹਿੱਸਾ ਹੈ, ਜਿਸ ਦਾ ਉਦੇਸ਼ ਘਰੇਲੂ ਉਤਪਾਦਨ ਨੂੰ ਉਤਸ਼ਾਹਿਤ ਕਰਨਾ ਹੈ ਅਤੇ ਅਮਰੀਕੀ ਨਿਰਮਾਤਾਵਾਂ ਨੂੰ ਵਿਦੇਸ਼ੀ ਮੁਕਾਬਲੇ ਤੋਂ ਬਚਾਉਣਾ ਹੈ। ਕੁਝ ਉਦਯੋਗ ਸਮੂਹ ਜਿਵੇਂ ਕਿ ਕੋਲੀਸ਼ਨ ਫਾਰ ਏ ਪ੍ਰੋਸਪਰਸ ਅਮਰੀਕਾ ਇਹ ਕਦਮ ਦਾ ਸਵਾਗਤ ਅਮਰੀਕੀ ਕਾਮਿਆਂ ਅਤੇ ਨਿਰਮਾਤਾਵਾਂ ਦੀ ਜਿੱਤ ਵਜੋਂ ਕਰਦੇ ਨੇ। ਹੋਰ ਜਿਵੇਂ ਕਿ U S chamber of commerce ਨੇ ਵਪਾਰ ਅਤੇ ਆਰਥਿਕਤਾ ਤੇ ਸੰਭਾਵੀ ਨਕਾਰਾਤਮਕ ਪੈਚ ਸੰਭਾਵੀ ਨਕਾਰਾਤਮਕ ਪ੍ਰਭਾਵ ਦਾ ਹਵਾਲਾ ਦਿੰਦੇ ਹੋਏ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel ਪੰਜਾਬੀ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਹੁਣ ਅਮਰੀਕਾ ਦੇ ਵਿੱਚ ਆਯਾਤ ਹੋਣ ਵਾਲੇ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕਰ ਦਿੱਤਾ ਹੈ। ਟਰੰਪ ਨੇ ਇੱਕ ਸੋਸ਼ਲ ਮੀਡੀਆ ਪੋਸਟ ਰਾਹੀਂ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਕਿਹਾ ਹੈ ਕਿ ਇਹ ਨਵਾਂ ਟੈਰਿਫ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਇਹ ਕਦਮ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਇੱਕ ਮੁਕਾਬਲੇਬਾਜ਼ੀ ਵਾਲਾ ਫਾਇਦਾ ਦੇ ਸਕਦਾ ਹੈ, ਕਿਉਂਕਿ ਆਯਾਤ ਕੀਤੇ ਗਏ ਟਰੱਕਾਂ ਦੀਆਂ ਕੀਮਤਾਂ ਵਧਣਗੀਆਂ। ਹਾਲਾਂਕਿ ਇਸ ਫੈਸਲੇ ਦਾ ਵਾਹਨ ਨਿਰਮਾਤਾਵਾਂ, ਸਪਲਾਈ ਚੇਨਾਂ ਅਤੇ ਸੰਬੰਧਿਤ ਉਦਯੋਗਾਂ ਉੱਤੇ ਵੀ ਪ੍ਰਭਾਵ ਪਵੇਗਾ, ਜੋ ਪਹਿਲਾਂ ਹੀ ਉੱਚ ਉਤਪਾਦਨ ਲਾਗਤਾਂ ਅਤੇ ਮੰਗ ਦੇ ਵਿੱਚ ਗਿਰਾਵਟ ਦੇ ਨਾਲ ਜੂਝ ਰਹੇ ਨੇ। ਇਹ ਕਦਮ ਕੈਨੇਡਾ ਅਤੇ ਮੈਕਸੀਕੋ ਵਰਗੇ ਪ੍ਰਮੁੱਖ ਅਮਰੀਕੀ ਵਪਾਰਕ ਭਾਈਵਾਲਾਂ ਦੇ ਨਾਲ ਵਪਾਰਕ ਸੰਬੰਧਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਕੈਨੇਡਾ, ਜੋ ਕਿ ਅਮਰੀਕੀ ਟਰੱਕਾਂ ਦਾ ਇੱਕ ਵੱਡਾ ਸਪਲਾਇਰ ਹੈ, ਉਹ ਪਹਿਲਾਂ ਹੀ ਇਹਨਾਂ ਟੈਰਿਫਾਂ ਦੇ ਵਿਰੁੱਧ ਪ੍ਰਤੀਕਿਰਿਆਵਾਂ ਦੇ ਚੁੱਕਿਆ ਹੈ। ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੇ ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਣ ਵਾਲੇ ਸੰਯੁਕਤ ਰਾਜ ਅਮਰੀਕਾ ਦੇ ਵਿੱਚੋਂ ਆਯਾਤ ਕੀਤੇ ਜਾਣ ਵਾਲੇ ਦਰਮਿਆਨੇ ਅਤੇ ਭਾਰੀ ਡਿਊਟੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦਾ ਐਲਾਨ ਕੀਤਾ ਹੈ। ਇਹ ਜਾਣਕਾਰੀ ਟਰੰਪ ਨੇ ਆਪਣੇ social media platform Truth Social ਉੱਤੇ ਸਾਂਝੀ ਕੀਤੀ ਹੈ, ਜੋ ਕਿ ਅਮਰੀਕੀ ਨਿਰਮਾਣ ਨੂੰ ਮਜ਼ਬੂਤ ਕਰਨ ਅਤੇ ਘਰੇਲੂ ਉਦਯੋਗਾਂ ਦੀ ਰੱਖਿਆ ਦੇ ਲਈ ਆਪਣੇ ਨਿਰੰਤਰ ਯਤਨਾਂ ਦੇ ਹਿੱਸੇ ਵਜੋਂ ਹੈ। ਟਰੰਪ ਨੇ ਕਿਹਾ, ਇੱਕ ਨਵੰਬਰ ਦੋ ਹਜ਼ਾਰ ਪੱਚੀ ਤੋਂ ਦੂਜੇ ਦੇਸ਼ਾਂ ਤੋਂ ਸੰਯੁਕਤ ਰਾਜ ਅਮਰੀਕਾ ਆਉਣ ਵਾਲੇ ਸਾਰੇ ਦਰਮਿਆਨੀ ਅਤੇ ਭਾਰੀ ਡਿਊਟੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਦੀ ਦਰ ਦੇ ਨਾਲ ਟੈਰਿਫ ਲਗਾਇਆ ਜਾਵੇਗਾ। ਇਸ ਫੈਸਲੇ ਨੂੰ ਅਕਤੂਬਰ ਤੋਂ ਪਿੱਛੇ ਧੱਕ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਉਸਨੇ ਕਿਹਾ ਸੀ ਕਿ ਇਸ ਫੈਸਲੇ ਦਾ ਉਦੇਸ਼ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਅਣਉਚਿਤ ਬਾਹਰੀ ਮੁਕਾਬਲੇ ਤੋਂ ਬਚਾਉਣਾ ਹੈ। ਟਰੰਪ ਨੇ ਕਿਹਾ ਸੀ ਪਿਛਲੀ ਵਾਰ ਕਿ ਸਾਡੇ ਮਹਾਨ ਭਾਰੀ ਟਰੱਕ ਨਿਰਮਾਤਾਵਾਂ ਨੂੰ ਅਣਉਚਿਤ ਬਾਹਰੀ ਮੁਕਾਬਲੇ ਤੋਂ ਬਚਾਉਣ ਦੇ ਲਈ ਮੈਂ ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਦੁਨੀਆ ਦੇ ਹੋਰ ਹਿੱਸਿਆਂ ਦੇ ਵਿੱਚ ਬਣੇ ਸਾਰੇ ਭਾਰੀ ਟਰੱਕਾਂ ਉੱਤੇ ਪੱਚੀ ਪ੍ਰਤੀਸ਼ਤ ਟੈਰਿਫ ਲਗਾਵਾਂਗਾ। ਤੇ ਨਾਲ ਹੀ ਹੁਣ ਟਰੰਪ ਨੇ ਅੱਗੇ ਕਿਹਾ ਹੈ ਕਿ ਇਸ ਕਦਮ ਦੇ ਨਾਲ ਪੀਟਰਬਿਲਟ, ਕੇਨਵਰਥ, ਫਰੇਟਲਾਈਨਰ ਅਤੇ ਮੈਕ ਟਰੱਕ ਵਰਗੀਆਂ ਵੱਡੀਆਂ ਅਮਰੀਕੀ ਟਰੱਕ ਕੰਪਨੀਆਂ ਦੀ ਮਦਦ ਮਿਲੇਗੀ। ਟਰੰਪ ਨੇ ਕਿਹਾ, ਇਸ ਲਈ ਸਾਡੇ ਮਹਾਨ ਵੱਡੇ ਟਰੱਕ ਕੰਪਨੀ ਨਿਰਮਾਤਾਵਾਂ ਜਿਵੇਂ ਕਿ ਪੀਟਰਬਿਲਟ, ਕੇਨਵਰਥ, ਫਰੇਟਲਾਈਨਰ, ਮੈਕ ਟਰੱਕ ਅਤੇ ਹੋਰ ਬਾਹਰੀ ਰੁਕਾਵਟਾਂ ਦੇ ਹਮਲੇ ਤੋਂ ਸੁਰੱਖਿਅਤ ਰਹਿਣਗੇ। ਸਾਨੂੰ ਆਪਣੇ ਟਰੱਕਰਾਂ ਨੂੰ ਕਈ ਕਾਰਨਾਂ ਕਰਕੇ, ਪਰ ਸਭ ਤੋਂ ਵੱਧ ਰਾਸ਼ਟਰੀ ਸੁਰੱਖਿਆ ਦੇ ਉਦੇਸ਼ਾਂ ਦੇ ਲਈ ਵਿੱਤੀ ਤੌਰ ਤੇ ਸਿਹਤਮੰਦ ਅਤੇ ਮਜ਼ਬੂਤ ਹੋਣ ਦੀ ਲੋੜ ਹੋਵੇਗੀ।
ਇਸ ਕਦਮ ਦਾ ਉਦੇਸ਼ ਅਮਰੀਕੀ ਟਰੱਕ ਨਿਰਮਾਤਾਵਾਂ ਨੂੰ ਵਿਦੇਸ਼ੀ ਮੁਕਾਬਲੇ ਤੋਂ ਬਚਾਉਣਾ ਹੈ ਅਤੇ Trump ਦੇ ਵਿਆਪਕ ਸੁਰੱਖਿਆਵਾਦੀ ਵਪਾਰ ਏਜੰਡੇ ਦਾ ਹਿੱਸਾ ਹੈ। ਪੱਚੀ ਪ੍ਰਤੀਸ਼ਤ ਟੈਰਿਫ ਲਗਾਉਣ ਦੇ ਕਦਮ ਦੇ ਨਾਲ ਡਿਲੀਵਰੀ ਟਰੱਕ, ਕੂੜਾ ਟਰੱਕ, ਜਨਤਕ ਉਪਯੋਗਤਾ ਟਰੱਕ, ਆਵਾਜਾਈ ਅਤੇ ਸ਼ਟਲ ਬੱਸਾਂ, ਸਕੂਲ ਬੱਸਾਂ, ਅਰਧ ਟਰੱਕ ਅਤੇ ਹੋਰ ਭਾਰੀ ਡਿਊਟੀ ਵੋਕੇਸ਼ਨਲ ਵਾਹਨ ਪ੍ਰਭਾਵਿਤ ਹੋਣਗੇ। ਮੈਕਸੀਕੋ, ਕੈਨੇਡਾ, ਜਾਪਾਨ, ਜਰਮਨੀ ਅਤੇ ਫਿਨਲੈਂਡ ਅਮਰੀਕਾ ਨੂੰ ਟਰੱਕ ਨਿਰਯਾਤ ਕਰਨ ਵਾਲੇ ਪੰਜ ਪ੍ਰਮੁੱਖ ਦੇਸ਼ ਨੇ। ਟੈਰਿਫ ਵਪਾਰ ਦੇ ਵਿੱਚ ਵਿਘਨ ਪਾ ਸਕਦਾ ਹੈ ਅਤੇ ਸਟੈਲੈਂਟਿਸ ਵਰਗੀਆਂ ਕੰਪਨੀਆਂ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ, ਜੋ ਕਿ ਮੈਕਸੀਕੋ ਦੇ ਵਿੱਚ ਹੈਵੀ ਡਿਊਟੀ ਰੈਮ ਟਰੱਕ ਅਤੇ ਵਪਾਰਕ ਵੈਨਾਂ ਦਾ ਉਤਪਾਦਨ ਕਰਦੀ ਹੈ। ਸੰਯੁਕਤ ਰਾਜ ਮੈਕਸੀਕੋ ਕੈਨੇਡਾ ਸਮਝੌਤੇ ਦੇ ਤਹਿਤ ਜੇਕਰ ਕਿਸੇ ਭਾਰੀ ਟਰੱਕ ਦੀ ਕੀਮਤ ਦਾ ਘੱਟੋ-ਘੱਟ ਚੌਂਹਠ ਪ੍ਰਤੀਸ਼ਤ ਉੱਤਰੀ ਅਮਰੀਕਾ ਤੋਂ ਆਉਂਦਾ ਹੈ, ਤਾਂ ਦਰਮਿਆਨੇ ਅਤੇ ਭਾਰੀ ਡਿਊਟੀ ਟਰੱਕ ਟੈਰਿਫ ਮੁਕਤ ਆਉਂਦੇ ਨੇ। ਦੱਸ ਦਈਏ, ਇਹ ਕਦਮ Trump ਦੇ ਸੁਰੱਖਿਆਵਾਦੀ ਵਪਾਰ ਏਜੰਡੇ ਦਾ ਹਿੱਸਾ ਹੈ, ਜਿਸ ਦਾ ਉਦੇਸ਼ ਘਰੇਲੂ ਉਤਪਾਦਨ ਨੂੰ ਉਤਸ਼ਾਹਿਤ ਕਰਨਾ ਹੈ ਅਤੇ ਅਮਰੀਕੀ ਨਿਰਮਾਤਾਵਾਂ ਨੂੰ ਵਿਦੇਸ਼ੀ ਮੁਕਾਬਲੇ ਤੋਂ ਬਚਾਉਣਾ ਹੈ। ਕੁਝ ਉਦਯੋਗ ਸਮੂਹ ਜਿਵੇਂ ਕਿ Coalition for a Prosperous America ਇਹ ਕਦਮ ਦਾ ਸਵਾਗਤ ਅਮਰੀਕੀ ਕਾਮਿਆਂ ਅਤੇ ਨਿਰਮਾਤਾਵਾਂ ਦੀ ਜਿੱਤ ਵਜੋਂ ਕਰਦੇ ਨੇ। ਹੋਰ ਜਿਵੇਂ ਕਿ U S Chamber of Commerce ਨੇ ਵਪਾਰ ਅਤੇ ਆਰਥਿਕਤਾ ਤੇ ਸੰਭਾਵੀ ਨਕਾਰਾਤਮਕ ਪੈਚ ਸੰਭਾਵੀ ਨਕਾਰਾਤਮਕ ਪ੍ਰਭਾਵ ਦਾ ਹਵਾਲਾ ਦਿੰਦੇ ਹੋਏ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।